Kan du løfte hendene?

నా బావ నా సినిమా సా మీ పద పాద నాక సా మీ పద పాద నా సా బలేలో కా నాక చెంచ లక్ష్మి సా కా సా ఏడ కండల నీ ది సా ఏడ అడగల నీ ది సా పెద బావ ను నా బావ ఎంకన్న సా మీ పద పాద నా సా బలేలో ఇన సా నాక పద్మవతి సా మీ పద పాద నా సా బలేలో కా బావ జాంగీరో సా మీ పద పాద నా సా ਦੀਵਾ ਦੀ ਮਾਸਾ ਮੀ ਬਲ ਬਾਲਾ ਨਾਸਾ ਬਰੇ ਨੂੰ ਮਮਾ ਨਾਸਾ ਨਾ ਪੈਦਾ ਗੱਟਾ ਬਾਵਾਸਾ ਬਾਵਾ ਸ਼ਾਦਨ ਨਾਸਾ ਜਲੇ ਵਾਲ ਕੰਮਾ ਨਾਸਾ ਹਲਾਤ ਬਸਾ ਮੀ ਬਲ ਬਾਲਾ ਨਾਸਾ ਬਰੇ ਨੂੰ ਨੀ ਨਾਸਾ ਅਮਾ ਸਪਤ ਜਹਦਰਾ ਨਾਸਾ ਨਾ ਚਰਗਟਾ ਰਾਮ ਲਿੰਗਾ ਨਾਸਾ ਮੀ ਬਲ ਬਾਲਾ ਨਾਸਾ ਰੇਲੋ ਨੀ ਨਾਸਾ ਨਮੋੜਾ ਗਨਲਾ ਵਾੜਾ ਨਮੋਦਰਾਮ ਲਿੰਗਾ ਨਾਸਾ ਨਾ ਨਾਲ ਗਨਲਾ ਵਾੜਾ ਨਾ ਆਤਮ ਲਿੰਗਾ ਨਾਸਾ ਨਾ ਪਾਦੇੜੀ ਗੰਗਾ ਗੜੀਆਂ ਲਈ ਅਸਾਂ ਨਾ ਬਾਹਰੇ ਟਿਕਿਆ ਨਾ ਅਸਾਂ ਨੀ ਪਹਿਲੇ ਪਾਰ ਆ ਨਾ ਅਸਾਂ ਬਰੇ ਲੋ ਮਾਸਾ ਬੜਾ ਕਿੰਦਾ ਪਰਤ ਮਾਸਾ ਨੀ ਪਹਿਲੇ ਪਾਰ ਆ ਨਾ ਅਸਾਂ ਬਰੇ ਲੋ ਮਾਸਾ ਮੈਂ ਨਾ ਵਾਲਾ ਲੋ ਨਾਸਾ ਨਾ ਮੈਂ ਲੋ ਹਾੜਾ ਜਹਾ ਸੀਸਵਰੀ ਸਾ ਨੀ ਪਹਿਲੇ ਪਾਰ ਆ ਨਾ ਅਸਾਂ ਬਰੇ ਲੋ ਮਾਸਾ ਸ਼ਾਨ ਨਾ ਤਰਪਨ ਨਾ ਨੱਕਸਮਕਾ ਨੀ ਪਹਿਲੇ ਪਾਰ ਆ ਨਾ ਮੈਂ ਜੇ ਮੈਂ ਫੇਟਾ ਨਾ ਅਸਾ